ਮਹਾਰਾਜ ਇਸ ਸ਼ਲੋਕ ਵਿੱਚ ਦੱਸਦੇ ਨੇ, ਚਿੜੀ ਚੂਕੀ ਪਉ ਫੁੱਟੀ ਬਗਨ ਬਹੁਤ ਤਰੰਗ। ਜਦੋਂ ਪਉ ਫੁਟਾਲਾ ਹੁੰਦਾ ਹੈ ਤੇ ਚਿੜੀ ਚੂਕ ਚੂਕਦੀ ਹੈ, ਉਸ ਵੇਲੇ ਭਗਤ ਦੇ ਹਿਰਦੇ ਵਿੱਚ ਸਿਮਰਨ ਦੇ ਤਰੰਗ ਬਹੁਤ ਉੱਠਦੇ ਹਨ। ਜਦੋਂ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਹਾਂ ਨਾ, ਪਾਠੀ ਬੋਲਦਾ ਆਪਾਂ ਕਹਿੰਦੇ ਨੇ ਪਉ ਫਟੀ, ਪਉ ਫੁਟਾਲਾ ਕਿਹਾ ਮਹਾਰਾਜ ਨੇ ਇੱਥੇ ਅੰਮ੍ਰਿਤ ਵੇਲੇ, ਤੇ ਚਿੜੀਆਂ ਦੀ ਚੂਕਣ ਦੀ ਆਵਾਜ਼ ਆਉਂਦੀ ਹੈ ਚੀਂ ਚੀਂ ਦੀ। ਤੇ ਉਦੋਂ ਮਹਾਰਾਜ ਕਹਿੰਦੇ ਉਸ ਵੇਲੇ ਭਗਤ ਦੇ ਹਿਰਦੇ ਵਿੱਚ ਸਿਮਰਨ ਦੇ ਤਰੰਗ ਬਹੁਤ ਉੱਠਦੇ ਹਨ, ਜਿਹੜੇ ਰੱਬ ਨੂੰ ਯਾਦ ਕਰਦੇ ਨੇ। ਅਚਰਜ ਰੂਪ ਸੰਤਨ ਰਚੇ ਨਾਨਕ ਨਾਮੇ ਰੰਗ। ਮਹਾਰਾਜ ਕਹਿੰਦੇ ਹੇ ਨਾਨਕ, ਜਿਨ੍ਹਾਂ ਗੁਰਮੁਖਾਂ ਦਾ ਪ੍ਰਭੂ ਦੇ ਨਾਮ ਵਿੱਚ ਪਿਆਰ ਹੁੰਦਾ ਹੈ, ਉਹਨਾਂ ਨੇ ਉਸ ਪਉ ਫੁਟਾਲੇ ਦੇ ਸਮੇਂ ਪਉ ਫੁਟਾਲੇ ਦੇ ਸਮੇਂ ਅਚਰਜ ਰੂਪ ਰਚੇ ਹੁੰਦੇ ਹਨ। ਭਾਵ ਉਹ ਬੰਦੇ ਇਸ ਸਮੇਂ ਪ੍ਰਭੂ ਦੇ ਅਚਰਜ ਕੌਤਕ ਆਪਣੀਆਂ ਅੱਖਾਂ ਦੇ ਸਾਹਮਣੇ ਲਿਆਉਂਦੇ ਹਨ। ਜਿਵੇਂ ਹੁਣ ਆਪਾਂ ਗੱਲ ਕਰੀ ਸੀ ਵੀ ਆਪਾਂ ਵੀ ਇੱਥੇ ਧਿਆਨ ਧਰੋ, ਗੁਰੂ ਸਾਹਿਬ ਦੇ ਦਰਸ਼ਨ ਕਰੋ ਸੁਰਤ ਰਾਹੀਂ, ਹੈ ਨਾ। ਵੀ ਜਦੋਂ ਆਪਾਂ ਸੁਰਤ ਰਾਹੀਂ ਇੱਥੇ ਬੈਠੇ ਹਾਂ ਸੌ ਸਵਾ ਸੌ ਕਿਲੋਮੀਟਰ 'ਤੇ, ਤੇ ਆਪਾਂ ਸੁਰਤ ਰਾਹੀਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਅਨੰਦਪੁਰ ਸਾਹਿਬ ਦੇ ਦਰਸ਼ਨ ਕਰ ਲੈਂਦੇ ਹਾਂ। ਆਪਾਂ ਸੁਰਤ ਰਾਹੀਂ ਆਪਾਂ ਅੱਖਾਂ ਬੰਦ ਕਰਕੇ ਸੁਰਤ ਉੱਥੇ ਲੈ ਜਾਂਦੇ ਹਾਂ। ਇਹ ਫਿਰ ਤਰੰਗਾਂ ਚੱਲਦੀਆਂ ਭਗਤ ਪਿਆਰਿਆਂ ਦੇ। ਜਦੋਂ ਅੰਮ੍ਰਿਤ ਵੇਲਾ ਹੁੰਦਾ, ਜਿਹੜੇ ਜੁੜੇ ਹੁੰਦੇ ਨੇ ਤੇ ਉਹ ਫਿਰ ਸੁਰਤ ਜੋੜਦੇ ਨੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ। ਮਹਾਰਾਜ ਦੱਸਦੇ ਨੇ, ਜਿਨ੍ਹਾਂ ਗੁਰਮੁਖਾਂ ਦਾ ਪ੍ਰਭੂ ਦੇ ਨਾਮ ਵਿੱਚ ਪਿਆਰ ਹੁੰਦਾ ਹੈ, ਉਹਨਾਂ ਨੇ ਇਸ ਪਉ ਫੁਟਾਲੇ ਦੇ ਸਮੇਂ ਅਚਰਜ ਰੂਪ ਰਚੇ ਹੁੰਦੇ ਹਨ। ਭਾਵ ਉਹ ਬੰਦੇ ਇਸ ਸਮੇਂ ਪ੍ਰਭੂ ਦੇ ਅਚਰਜ ਕੌਤਕ ਆਪਣੀਆਂ ਅੱਖਾਂ ਦੇ ਸਾਹਮਣੇ ਲੈ ਆਉਂਦੇ ਹਨ। ਮਹੱਲਾ ਪੰਜਵਾਂ। ਘਰ ਮੰਦਰ ਖੁਸ਼ੀਆਂ ਤਹੀ ਜਿਹ ਤੂੰ ਆਵੇ ਚਿੱਤ। ਮਹਾਰਾਜ ਕਹਿੰਦੇ ਉਹਨਾਂ ਘਰਾਂ ਮੰਦਰਾਂ ਵਿੱਚ ਹੀ ਅਸਲੀ ਖੁਸ਼ੀਆਂ ਹਨ ਜਿੱਥੇ ਹੇ ਪ੍ਰਭੂ ਤੂੰ ਯਾਦ ਆਉਂਦਾ ਹੈ। ਦੁਨੀਆ ਕੀਆਂ ਵਡਿਆਈਆਂ ਨਾਨਕ ਸਭ ਕੁਮਤ ਕੁਮਿਤ। ਮਹਾਰਾਜ ਕਹਿੰਦੇ ਹੇ ਨਾਨਕ, ਜੇ ਪ੍ਰਭੂ ਵਿਸਰੇ ਤਾਂ ਦੁਨੀਆ ਦੀਆਂ ਸਾਰੀਆਂ ਵਡਿਆਈਆਂ ਸਾਰੇ ਖੋਟੇ ਮਿੱਤਰ ਹਨ। ਪੌੜੀ। ਹਰ ਧਨ ਸੱਚੀ ਰਾਸ ਹੈ ਕਿਨੇ ਬਿਰਲੇ ਜਾਤਾ।
ਤਿਸੇ ਪ੍ਰਾਪਤ ਭਾਈਓ ਜਿਸ ਦੇ ਵਿਧਾਤਾ। ਹੇ ਭਰਾਵੋ, ਪ੍ਰਮਾਤਮਾ ਦਾ ਨਾਮ ਰੂਪ ਧਨ ਸਦਾ ਕਾਇਮ ਰਹਿਣ ਵਾਲੀ ਪੂੰਜੀ ਹੈ, ਪਰ ਕਿਸੇ ਬਿਰਲੇ ਨੇ ਹੀ ਇਹ ਗੱਲ ਸਮਝੀ ਹੈ ਤੇ ਇਹ ਪੂੰਜੀ ਉਸੇ ਨੂੰ ਹੀ ਮਿਲਦੀ ਹੈ ਜਿਸ ਨੂੰ ਕਰਤਾਰ ਆਪ ਦਿੰਦਾ ਹੈ। ਤਿਸੇ ਪ੍ਰਾਪਤ ਭਾਈਓ ਜਿਸ ਦੇ ਵਿਧਾਤਾ, ਜਿਹਨੂੰ ਪ੍ਰਭੂ ਪਰਮਾਤਮਾ ਕਿਰਪਾ ਕਰਕੇ ਦਾਤ ਬਖਸ਼ਦਾ ਹੈ। ਮਨ ਤਨ ਭੀਤਰ ਮੌਲਿਆ ਹਰ ਰੰਗ ਜਨ ਰਾਤਾ। ਜਿਸ ਭਾਗਾਂ ਵਾਲੇ ਨੂੰ ਇਹ ਨਾਮ ਰਾਸ ਮਿਲਦੀ ਹੈ, ਉਹ ਮਨੁੱਖ ਪ੍ਰਭੂ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ, ਉਹ ਆਪਣੇ ਮਨ ਤਨ ਵਿੱਚ ਖਿੜ ਪੈਂਦਾ ਹੈ। ਸਾਧ ਸੰਗ ਗੁਣ ਗਾਇਆ ਸਭ ਦੇਖੋ ਖਾਤਾ। ਮਹਾਰਾਜ ਕਹਿੰਦੇ ਜਿਉਂ-ਜਿਉਂ ਸਤਸੰਗ ਵਿੱਚ ਉਹ ਪ੍ਰਭੂ ਦੇ ਗੁਣ ਗਾਉਂਦਾ ਹੈ, ਤਿਉਂ-ਤਿਉਂ ਉਹ ਸਾਰੇ ਵਿਕਾਰਾਂ ਨੂੰ ਮੁਕਾਉਂਦਾ ਜਾਂਦਾ ਹੈ। ਜਿਵੇਂ ਜਿਵੇਂ ਸਤਸੰਗ ਵਿੱਚ ਇਨਸਾਨ ਜਾਂਦਾ ਹੈ ਨਾ, ਗੁਰੂ ਦੀ ਸੰਗਤ ਕਰਦਾ ਹੈ, ਗੁਰੂ ਦੇ ਗੁਣ ਗਾਉਂਦਾ ਹੈ, ਸੁਣਦਾ ਹੈ, ਤੇ ਉਹ ਵਿਕਾਰਾਂ ਵੱਲੋਂ ਮੁੱਕਦਾ ਜਾਂਦਾ ਹੈ, ਕਿਉਂਕਿ ਉਹਦੇ ਅੰਦਰਲੀ ਜਿਹੜੀ ਬਿਰਤੀ ਆ, ਮਾੜੀ ਬਿਰਤੀ ਆ, ਤੇ ਜਾਂ ਕੋਈ ਮਾੜੇ ਖਿਆਲ ਨੇ, ਜਾਣੀ ਜਿੰਨਾ ਵੀ ਮੜੱਪਣ ਆ ਮਨ ਦੇ ਅੰਦਰੋਂ ਸਾਰਾ ਦੂਰ ਹੋ ਜਾਂਦਾ। ਨਾਨਕ ਸੇਈ ਜੀਵਿਆ, ਨਾਨਕ ਸੋਈ ਜੀਵਿਆ ਜਿਨ ਇੱਕ ਪਸਾਤਾ। ਮਹਾਰਾਜ ਕਹਿੰਦੇ ਹੇ ਨਾਨਕ, ਉਹੀ ਮਨੁੱਖ ਅਸਲ ਵਿੱਚ ਜਿਉਂਦਾ ਹੈ ਜਿਸ ਨੇ ਇੱਕ ਪ੍ਰਭੂ ਨੂੰ ਪਛਾਣਿਆ ਹੈ, ਜਿਹਨੇ ਇੱਕੋ ਤੇ ਓਟ ਰੱਖੀ ਹੈ, ਇੱਕ ਪ੍ਰਭੂ ਪਰਮਾਤਮਾ ਨੂੰ ਪਛਾਣ ਲਿਆ। ਤੇ ਜੇ ਮਨ ਦੇ ਵਿੱਚ ਇਹ ਆ ਵੀ ਖਵਾਜਾ ਬਲੀ ਹੋਰ ਆ ਤੇ ਹਵਾ ਬਲੀ ਹੋਰ ਆ, ਠੀਕ ਆ ਜੀ, ਪਵਨ ਦੇਵਤਾ ਹੋਰ ਆ ਜੀ, ਨਹੀਂ, ਇਹ ਇੱਕ ਪ੍ਰਭੂ ਪਰਮਾਤਮਾ ਨੇ ਕੁਦਰਤ ਦਾ ਨਿਯਮ ਬਣਾਇਆ। ਹਵਾ, ਪਾਣੀ, ਅਗਨ, ਇਹ ਤੱਤ ਨੇ ਜਿਹੜੇ ਕਿ ਸੰਸਾਰ ਨੂੰ ਤੇ ਕੁਦਰਤ ਨੂੰ ਜੀਵਤ ਰੱਖਦੇ ਹਨ। ਹੁਕਮ ਹਾਸਲ ਅਕਾਲ ਪੁਰਖ ਵਾਹਿਗੁਰੂ ਦਾ ਇੱਕੋ ਦਾ ਹੀ ਆ, ਜਿਹਨੇ ਉਸ ਇੱਕ ਪ੍ਰਭੂ ਪਛ ਪਰਮਾਤਮਾ ਨੂੰ ਪਛਾਣ ਲਿਆ। ਮਹਾਰਾਜ ਕਹਿੰਦੇ ਉਹੀ ਮਨੁੱਖ ਅਸਲ ਵਿੱਚ ਜਿਉਂਦਾ ਹੈ ਜਿਸ ਨੇ ਇੱਕ ਪ੍ਰਭੂ ਨੂੰ ਪਛਾਣਿਆ ਹੈ। ਸ਼ਲੋਕ ਮਹੱਲਾ ਪੰਜਵਾਂ। ਖਖੜੀਆਂ ਸੁਹਾਵੀਆਂ ਲਗੜੀਆਂ ਅਕ ਕੰਠ, ਜਿਵੇਂ ਅੱਕ ਦੀਆਂ ਖੱਖੜੀਆਂ ਤਦ ਤੱਕ ਸੋਹਣੀਆਂ ਹਨ ਜਦ ਤੱਕ ਅੱਕ ਦੇ ਗਲ ਭਾਵ ਟਾਹਣੀ ਨਾਲ ਲੱਗੀਆਂ ਹੋਈਆਂ ਹਨ। ਸਮਝ ਆਉਂਦੀ ਹੈ ਜੀ? ਜਿਨ੍ਹਾਂ ਨੂੰ ਕੁਕੜੀਆਂ ਵੀ ਕਹਿ ਦਿੰਦੇ ਆ, ਅੱਕ ਨੂੰ ਕੁਕੜੀਆਂ, ਹਾਂ, ਉਹ ਖੱਖੜੀਆਂ ਦੱਸਿਆ ਮਹਾਰਾਜ ਨੇ ਇੱਥੇ। ਮਹਾਰਾਜ ਕਹਿੰਦੇ ਜਿੰਨਾ ਚਿਰ ਉਹ ਟਾਹਣੀਆਂ ਦੇ ਲੱਗੀਆਂ ਨਾਲ ਲੱਗੀਆਂ ਰਹਿੰਦੀਆਂ ਨਾ, ਓਨਾ ਚਿਰ ਬਹੁਤ ਸੋਹਣੀਆਂ ਲੱਗਦੀਆਂ ਉਹ ਅੱਕ ਦੀਆਂ ਕੁਕੜੀਆਂ ਜਿਹਨੂੰ ਕਹਿੰਦੇ ਆ ਆਪਾਂ। ਬਿਰਹੋ ਵਿਛੋੜਾ ਧਣੀ ਸਿਉ ਨਾਨਕ ਸਹਿ ਸਹਸੇ ਗੰਠ। ਮਹਾਰਾਜ ਕਹਿੰਦੇ ਬਿਰਹਾ ਵਿਜੋਗ ਧਣੀ ਸਿਉ ਮਾਲਕ ਨਾਲੋਂ ਸਹਸੇ ਹਜ਼ਾਰਾਂ ਹੀ ਕੰਠ ਗੰਢਾਂ ਤੂੰਬੇ। ਇਹਦਾ ਭਾਵ ਇਹੀ ਹੈ ਵੀ ਜਿੰਨਾ ਚਿਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ ਮਨੁੱਖ, ਓਨਾ ਚਿਰ ਉਹ ਸੋਹਣਾ ਲੱਗਦਾ। ਜਦੋਂ ਪ੍ਰਭੂ ਪਰਮਾਤਮਾ ਨਾਲੋਂ ਟੁੱਟ ਜਾਂਦਾ, ਦਰ ਦਰ ਤੇ ਫਿਰਦਾ, ਉਹਨੂੰ ਇੱਕ ਅਵਾਰਾ ਕੁੱਤੇ ਦੀ ਦਸ਼ਾ ਦੱਸਿਆ ਮਹਾਰਾਜ ਸੱਚੇ ਪਾਤਸ਼ਾਹ ਨੇ, ਨੌਵੇਂ ਪਾਤਸ਼ਾਹ ਨੇ, ਵੀ ਸੁੱਖ ਕੇ ਹੇਤ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ। ਵੀ ਸੁੱਖਾਂ ਦੀ ਖਾਤਰ ਜਾਂਦਾ ਬਹੁਤ ਥਾਈਂ ਆ, ਪਿਆਰ ਆ ਸੁੱਖਾਂ ਦੇ ਨਾਲ ਤੇ ਪਾਉਂਦਾ ਦੁੱਖ ਹੈ। ਵੀ ਦਰ ਦਰ ਤੇ ਡੋਲਦਾ ਫਿਰਦਾ, ਕਿਤੇ ਇੱਥੇ ਜਾ ਵੜਿਆ, ਕਿਤੇ ਉੱਥੇ ਜਾ ਵੜਿਆ। ਮਹਾਰਾਜ ਕਹਿੰਦੇ ਦਰ ਜਿਵੇਂ ਦੁਆਰੇ ਦੁਆਰ ਸੁਆਨ ਜੋ ਡੋਲਤ ਨਹੀਂ ਸੁਧ ਰਾਮ ਭਜਨ ਕੀ। ਜਿੰਨਾ ਚਿਰ ਪ੍ਰਭੂ ਪਰਮਾਤਮਾ ਦੇ ਨਾਮ ਦੀ ਸੋਝੀ ਨਹੀਂ ਨਾ ਮਨੁੱਖ ਨੂੰ, ਓਨਾ ਚਿਰ ਮਹਾਰਾਜ ਕਹਿੰਦੇ ਅਵਾਰਾ ਕੁੱਤਿਆਂ ਵਾਂਗੂ ਦਰ ਦਰ ਤੇ ਹੀ ਫਿਰਦਾ ਰਹਿੰਦਾ ਮਨੁੱਖ। ਜਦੋਂ ਸੋਝੀ ਆ ਜਾਂਦੀ ਹੈ ਗੁਰੂ ਮਹਾਰਾਜ ਕਹਿੰਦੇ ਉਦੋਂ ਫਿਰ ਇੱਕ ਥਾਂ ਟਿਕ ਜਾਂਦਾ ਮਨੁੱਖ। ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਉਹ ਆਪਣੀ ਜ਼ਿੰਦਗੀ ਵਾਲੇ ਸਾਰੇ ਕਾਰਜ ਸਵਾਰ ਲੈਂਦਾ ਹੈ ਮਨੁੱਖ, ਜਦੋਂ ਇੱਕ ਥਾਂ ਟਿਕਦਾ, ਗੁਰੂ ਮਹਾਰਾਜ ਨਾਲ ਜੁੜਦਾ, ਨਾਮ ਬਾਣੀ ਨਾਲ ਜੁੜਦਾ ਜਦੋਂ। ਇਹ ਅੱਕਾਂ ਦੀਆਂ ਕੁਕੜੀਆਂ ਦੀ ਧਾਰਨਾ ਮਹਾਰਾਜ ਨੇ ਦਿੱਤੀ ਸੀ ਵੀ ਜਿੰਨਾ ਚਿਰ ਉਹ ਖੱਖੜੀਆਂ ਅੱਕ ਦੀ ਟਾਹਣੀ ਨਾਲ ਲੱਗੀਆਂ ਰਹਿੰਦੀਆਂ, ਹਰੀਆਂ ਭਰੀਆਂ ਰਹਿੰਦੀਆਂ। ਜਦੋਂ ਟੁੱਟ ਕੇ ਡਿੱਗਦੀਆਂ, ਆਪਾਂ ਖੁਦ ਵੇਖੀਆਂ, ਉਹ ਸੁੱਕ ਕੇ ਨਾ ਫਿਰ ਤੂੰਬਾ ਤੂੰਬਾ ਹੋ ਕੇ ਉੱਡ ਜਾਂਦੀਆਂ, ਵਿੱਚੋਂ ਉੱਡਦੇ ਆ ਨਾ ਖੰਭ ਜੇ ਨਿਕਲ ਨਿਕਲ ਕੇ। ਫਿਰ ਇਸ ਤਰ੍ਹਾਂ ਭਾਈ ਮਨੁੱਖ ਤੇਰਾ ਜਨਮ ਵੀ ਜਨਮ ਵੀ ਇਸ ਤਰ੍ਹਾਂ ਹੀ ਫਿਰ ਤੂੰਬਾ ਤੂੰਬਾ ਹੋ ਕੇ ਉੱਡ ਜਾਏਗਾ ਜੇ ਤੂੰ ਪ੍ਰਭੂ ਪਰਮਾਤਮਾ ਨਾਲੋਂ ਟੁੱਟ ਗਿਆ ਤਾਂ। ਜੇ ਜੁੜਿਆ ਰਿਹਾ ਫਿਰ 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 ਤੇਰਾ ਭਾਈ ਮਨੁੱਖਾ ਜਨਮ ਲੇਖੇ ਲੱਗ ਜਾਏਗਾ, ਮਹਾਰਾਜ ਨੇ ਦੱਸਿਆ। ਅੱਗੇ ਦੱਸਦੇ ਨੇ ਮਹੱਲਾ ਪੰਜਵਾਂ, ਵਿਸਾਰ ਦੇ ਮਰ ਗਏ, ਵਿਸਾਰੇ ਦੇ ਬੇਸਾਰੇ ਦੇ ਮਰ ਗਏ, ਮਰ ਵੀ ਨਾ ਸਕੇ ਮੂਲ। ਮਹਾਰਾਜ ਕਹਿੰਦੇ ਪ੍ਰਮਾਤਮਾ ਨੂੰ ਵਿਸਾਰਨ ਵਾਲੇ ਬੰਦੇ ਮੋਏ ਹੋਏ ਜਾਣੋ, ਪਰ ਉਹ ਚੰਗੀ ਤਰ੍ਹਾਂ ਮਰ ਵੀ ਨਹੀਂ ਸਕਦੇ।
ਬੇਮੁਖ ਹੋਏ RAM ਤੇ ਜਿਉ ਤਸਕਰ ਉੱਪਰ ਸੂਲ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਪ੍ਰਭੂ ਵੱਲੋਂ ਮੂੰਹ ਮੋੜਿਆ ਹੋਇਆ ਹੈ, ਉਹ ਇਉਂ ਹਨ ਜਿਵੇਂ ਸੂਲੀ ਉੱਤੇ ਚਾੜ੍ਹੇ ਹੋਏ ਚੋਰ ਹਨ। ਪੌੜੀ। ਸੁਖ ਨਿਧਾਨ ਪ੍ਰਭ ਏਕ ਹੈ, ਅਬਿਨਾਸੀ ਸੁਣਿਆ। ਇੱਕ ਪ੍ਰਮਾਤਮਾ ਹੀ ਸੁੱਖਾਂ ਦਾ ਖਜ਼ਾਨਾ ਹੈ, ਜੋ ਪ੍ਰਮਾਤਮਾ ਅਬਿਨਾਸੀ ਸੁਣੀਦਾ ਹੈ। ਜਲ ਥਲ ਮਹੀਅਲ ਪੂਰਿਆ, ਘਟ ਘਟ ਹਰ ਭਣਿਆ। ਮਹਾਰਾਜ ਕਹਿੰਦੇ, ਪਾਣੀ ਵਿੱਚ, ਧਰਤੀ ਦੇ ਅੰਦਰ, ਧਰਤੀ ਦੇ ਉੱਤੇ ਉਹ ਪ੍ਰਭੂ ਮੌਜੂਦ ਹੈ। ਹਰੇਕ ਸਰੀਰ ਵਿੱਚ ਉਹ ਪ੍ਰਭੂ ਵਸਦਾ ਕਿਹਾ ਜਾਂਦਾ ਹੈ। ਊਚ ਨੀਚ ਸਭ ਇੱਕ ਸਮਾਨ, ਕੀਟ ਹਸਤੀ ਬਣਿਆ। ਮਹਾਰਾਜ ਕਹਿੰਦੇ, ਉੱਚੇ ਨੀਵੇਂ ਸਾਰੇ ਜੀਵਾਂ ਵਿੱਚ ਇੱਕੋ ਜਿਹਾ ਵਰਤ ਰਿਹਾ ਹੈ। ਕੀੜੇ ਤੋਂ ਲੈ ਕੇ ਹਾਥੀ ਤੱਕ ਸਾਰੇ ਉਸ ਪ੍ਰਭੂ ਤੋਂ ਹੀ ਬਣੇ ਹਨ। ਮੀਤ ਸਖਾ ਸੁਤ ਬੰਧਪੋ ਸਭ ਤਿਸ ਦੇ ਜਣਿਆ। ਮਹਾਰਾਜ ਕਹਿੰਦੇ, ਸਾਰੇ ਮਿੱਤਰ, ਸਾਥੀ, ਪੁੱਤਰ, ਸੰਬੰਧੀ ਸਾਰੇ ਉਸ ਪ੍ਰਭੂ ਦੇ ਹੀ ਪੈਦਾ ਕੀਤੇ ਹੋਏ ਹਨ। ਤੁਸ ਨਾਨਕ ਦੇਵੇ ਜਿਸ ਨਾਮ, ਤਿਨ ਹਰ ਰੰਗ ਭਣਿਆ। ਮਹਾਰਾਜ ਕਹਿੰਦੇ, ਜਿਸ ਜੀਵ ਨੂੰ ਗੁਰੂ ਨਾਨਕ ਤੁੱਠ ਕੇ ਨਾਮ ਦਿੰਦਾ ਹੈ, ਉਸਨੇ ਹੀ ਹਰ ਨਾਮ ਦਾ ਰੰਗ ਮਾਣਿਆ ਹੈ। ਸ਼ਲੋਕ ਮਹੱਲਾ ਪੰਜਵਾਂ। ਜਿਨ੍ਹਾਂ ਸਾਸ ਗਰਾਸ ਨ ਬਿਸਰੈ, ਹਰ ਨਾਮਾ ਮਨਵੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਮਹਾਰਾਜ ਕਹਿੰਦੇ, ਜਿਨ੍ਹਾਂ ਮਨੁੱਖਾਂ ਨੂੰ ਸਾਹ ਲੈਂਦਿਆਂ ਤੇ ਖਾਂਦਿਆਂ ਕਦੇ ਰੱਬ ਨਹੀਂ ਭੁੱਲਦਾ, ਜਿਨ੍ਹਾਂ ਦੇ ਮਨ ਵਿੱਚ ਪ੍ਰਮਾਤਮਾ ਦਾ ਨਾਮ ਰੂਪ ਮੰਤਰ ਵਸ ਰਿਹਾ ਹੈ ਨਾ, ਮਹਾਰਾਜ ਕਹਿੰਦੇ ਉਹੀ ਬੰਦੇ ਮੁਬਾਰਕ ਹਨ, ਉਹੀ ਮਨੁੱਖ ਪੂਰਨ ਸੰਤ ਹੈ। ਮਹੱਲਾ ਪੰਜਵਾਂ। ਅੱਠੇ ਪਹਿਰ ਭੌਂਦਾ ਫਿਰੈ, ਖਾਵਣ ਸੰਦੜੇ ਸੂਲ। ਦੋਜਕ ਪਾਉਂਦਾ ਕਿਉ ਰਹੈ, ਜਾਂ ਚਿੱਤ ਨ ਹੋਏ ਰਸੂਲ। ਮਹਾਰਾਜ ਕਹਿੰਦੇ, ਜੇ ਕੋਈ ਮਨੁੱਖ ਦਿਨ ਰਾਤ ਖਾਣ ਦੇ ਦੁੱਖ ਵਿੱਚ ਢਿੱਡ ਦੇ ਝੁਰਖੇ ਲਈ ਹੀ ਭਟਕਦਾ ਫਿਰੇ ਤੇ ਉਸ ਦੇ ਚਿੱਤ ਵਿੱਚ ਗੁਰੂ ਪੈਗੰਬਰ ਦੀ ਰਾਹੀਂ ਰੱਬ ਨਾ ਯਾਦ ਹੋਵੇ, ਤਾਂ ਉਹ ਦੋਜ਼ਖ ਵਿੱਚ ਪੈਣੋਂ ਕਿਵੇਂ ਬਚ ਸਕਦਾ ਹੈ? ਉਹ ਤਾਂ ਦੋਜ਼ਖਾਂ ਵਿੱਚ ਪੈਂਦੇ ਨੇ ਫਿਰ, ਜਿਹੜੇ ਸਿਰਫ ਆਪਦੇ ਸਵਾਰਥ ਵਾਸਤੇ ਹੀ ਫਿਰਦੇ ਨੇ, ਪ੍ਰਭੂ ਪਰਮਾਤਮਾ ਦੀ ਬੰਦਗੀ ਨਾਲੋਂ ਟੁੱਟੇ ਰਹਿੰਦੇ ਨੇ। ਪੌੜੀ। ਤਿਸੇ ਸਰੇਵ ਪ੍ਰਾਣੀ ਹੋ ਜਿਸ ਦੇ ਨਾਉ ਪੱਲੇ। ਮਹਾਰਾਜ ਕਹਿੰਦੇ ਉਸ ਗੁਰੂ ਨੂੰ ਹੇ ਬੰਦਿਓ ਸੇਵੋ ਜਿਸ ਦੇ ਪੱਲੇ ਪ੍ਰਭੂ ਦਾ ਨਾਮ ਹੈ, ਭਾਵ ਜਿਸ ਤੋਂ ਨਾਮ ਮਿਲ ਸਕਦਾ ਹੈ। ਉਹ ਕੌਣ ਹੈ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਇਸ ਸਤਿਗੁਰਾਂ ਨੂੰ ਸਿਮਰੋ ਭਾਈ, ਇਹਦੇ ਪੱਲੇ ਨਾਮ ਦੀ ਦਾਤ ਹੈ ਗੁਰੂ ਦੇ, ਤੇ ਗੁਰੂ ਤੋਂ ਤੈਨੂੰ ਨਾਮ ਦੀ ਦਾਤ ਪ੍ਰਾਪਤ ਹੋਏਗੀ। ਇੱਥੇ ਰਹੋ ਸੁਹੇਲਿਆ ਅੱਗੇ ਨਾਲ ਚੱਲੇ। ਮਹਾਰਾਜ ਕਹਿੰਦੇ ਇਸ ਤਰ੍ਹਾਂ ਇੱਥੇ ਸੁਖੀ ਹੋਵੋ ਰਹੋਗੇ ਤੇ ਪਰਲੋਕ ਵਿੱਚ ਇਹ ਨਾਮ ਤੁਹਾਡੇ ਨਾਲ ਜਾਏਗਾ। ਘਰ ਬੰਧੋ ਸੱਚ ਧਰਮ ਕਾ ਗੱਡ ਥੰਮ ਅਹਿਲੇ। ਮਹਾਰਾਜ ਕਹਿੰਦੇ ਇਹ ਨਾਮ ਰੂਪ ਪੱਕਾ ਥੰਮ ਗੱਡ ਕੇ ਸਦਾ ਕਾਇਮ ਰਹਿਣ ਵਾਲੇ ਧਰਮ ਦਾ ਮੰਦਰ ਸਤਸੰਗ ਬਣਾਓ। ਓਟ ਲਿਹੋ ਨਰਾਇਣੇ ਦੀਨ ਦੁਨੀਆ ਝੱਲੇ। ਅਕਾਲ ਪੁਰਖ ਵਾਹਿਗੁਰੂ ਦੀ ਟੇਕ ਰੱਖੋ, ਜੋ ਦਿਨ ਤੇ ਦੁਨੀਆ ਨੂੰ ਜੋ ਦੀਨ ਤੇ ਦੁਨੀਆ ਨੂੰ ਆਸਰਾ ਦੇਣ ਵਾਲਾ ਹੈ। ਨਾਨਕ ਪਕੜੇ ਚਰਨ ਹਰ ਤਿਸ ਦਰਗਾਹ ਮੱਲੇ। ਮਹਾਰਾਜ ਕਹਿੰਦੇ ਹੇ ਨਾਨਕ, ਜਿਸ ਮਨੁੱਖ ਨੇ ਪ੍ਰਭੂ ਦੇ ਪੈਰ ਫੜੇ ਹਨ ਉਹ ਪ੍ਰਭੂ ਦੀ ਦਰਗਾਹ ਮੱਲੀ ਰੱਖਦੇ ਹਨ। ਸ਼ਲੋਕ ਮਹੱਲਾ ਪੰਜਵਾਂ। ਜਾਚਕ ਮੰਗੇ ਦਾਨ ਦੇਹ ਪਿਆਰਿਆ, ਦੇਵਨ ਹਾਰ ਦਾਤਾਰ ਮੈਂ ਨਿਤ ਚਿਤਾਰਿਆ। ਹੇ ਪ੍ਰਭੂ, ਮੈਂ ਮੰਗਤਾ ਤੇਰੇ ਅਪਾਰ ਸ਼ਬਦ ਦਾ ਖੈਰ ਮੰਗਦਾ ਹਾਂ, ਮੈਨੂੰ ਖੈਰ ਪਾ। ਤੂੰ ਦਾਤਾਂ ਦੇਣ ਵਾਲਾ ਹੈ, ਤੂੰ ਦਾਤਾਂ ਦੇਣ ਯੋਗ ਹੈ, ਮੈਂ ਤੈਨੂੰ ਸਦਾ ਚੇਤੇ ਕਰਦਾ ਹਾਂ। ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ। ਨਖੁੱਟ ਨ ਜਾਈ ਮੂਲ ਅਤੁੱਲ ਭੰਡਾਰਿਆ। ਤੇਰਾ ਖਜ਼ਾਨਾ ਬੇਅੰਤ ਹੈ, ਜੇ ਵਿੱਚੋਂ ਮੈਨੂੰ ਖੈਰ ਪਾ ਦੇਵੇਂ ਤਾਂ ਮੁੱਕਦਾ ਨਹੀਂ। ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ। ਹੇ ਨਾਨਕ, ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਅਪਾਰ ਹੈ, ਇਸ ਬਾਣੀ ਨੇ ਮੇਰਾ ਹਰੇਕ ਕਾਰਜ ਸਵਾਰ ਦਿੱਤਾ ਹੈ। ਮਹੱਲਾ ਪੰਜਵਾਂ। ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਹੇ ਪਿਆਰੇ ਸੱਜਣੋ, ਪ੍ਰਭੂ ਦੀ ਸਿਫਤ ਸਲਾਹ ਵਾਲੀ ਗੁਰਬਾਣੀ ਚੇਤੇ ਰੱਖਣ ਦੀ ਆਦਤ ਬਣਾਓ, ਇਹ ਸਾਰੀ ਉਮਰ ਦਾ ਆਸਰਾ ਬਣਦੀ ਹੈ। ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ। ਹੇ ਨਾਨਕ, ਇਸ ਬਾਣੀ ਦੀ ਰਾਹੀਂ ਇੱਕ ਪ੍ਰਭੂ ਨੂੰ ਸਿਮਰਿਆ ਸਦਾ ਸੁਖੀ ਰਹੀਦਾ ਹੈ ਤੇ ਮੱਥਾ ਖਿੜਿਆ ਰਹਿੰਦਾ ਹੈ। ਪੌੜੀ। ਉਥੇ ਅੰਮ੍ਰਿਤ ਵੰਡੀਏ ਸੁਖੀਆ ਹਰ ਕਰਨੇ। ਮਹਾਰਾਜ ਕਹਿੰਦੇ ਸਭ ਜੀਵਾਂ ਨੂੰ ਸੁਖੀ ਕਰਨ ਵਾਲਾ ਹਰੀ ਨਾਮ ਅੰਮ੍ਰਿਤ ਉਸ ਸਤਸੰਗ ਵਿੱਚ ਵੰਡੀਦਾ ਹੈ। ਜਮ ਕੇ ਪੰਥ ਨ ਪਾਈਏ ਫਿਰ ਨਾਹੀ ਮਰਨੇ। ਮਹਾਰਾਜ ਕਹਿੰਦੇ ਜੋ ਮਨੁੱਖ ਉਹ ਅੰਮ੍ਰਿਤ ਪ੍ਰਾਪਤ ਕਰਦੇ ਹਨ, ਉਹ ਜੰਮ ਤੇ ਜਮ ਦੇ ਰਾਹ ਤੇ ਨਹੀਂ ਪਾਉਂਦੇ ਜਾਂ ਪਾਏ ਜਾਂਦੇ। ਉਹਨਾਂ ਨੂੰ ਮੁੜ ਮੌਤ ਦਾ ਡਰ ਵਿਆਪਦਾ ਨਹੀਂ। ਜਿਸ ਨੂੰ ਆਇਆ ਪ੍ਰੇਮ ਰਸ ਤਿਸੇ ਹੀ ਜਰਨੇ। ਜਿਸ ਮਨੁੱਖ ਨੂੰ ਹਰ ਨਾਮ ਦੇ ਪਿਆਰ ਦਾ ਸਵਾਦ ਆਉਂਦਾ ਹੈ, ਉਹ ਇਸ ਸਵਾਦ ਨੂੰ ਆਪਣੇ ਅੰਦਰ ਟਿਕਾਉਂਦਾ ਹੈ। ਬਾਣੀ ਉਚਰੇ ਸਾਧ ਜਨ ਅਮਿਓ ਚੱਲੇ ਝਰਨੇ। ਮਹਾਰਾਜ ਕਹਿੰਦੇ ਸਤਸੰਗ ਵਿੱਚ ਗੁਰਮੁਖ ਸਿਫਤ ਸਲਾਹ ਦੀ ਬਾਣੀ ਉਚਾਰਦੇ ਹਨ, ਉੱਥੇ ਅੰਮ੍ਰਿਤ ਦੇ ਮਾਨੋ ਫੁਆਰੇ ਚੱਲ ਪੈਂਦੇ ਹਨ। ਵੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਨੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਨਾਨਕ ਵੀ ਉਸ ਸਤਸੰਗ ਦਾ ਦਰਸ਼ਨ ਕਰਕੇ ਜਿਉਂ ਰਿਹਾ ਹੈ ਤੇ ਮਨ ਵਿੱਚ ਹਰ ਨਾਮ ਨੂੰ ਧਾਰਨ ਕਰ ਰਿਹਾ ਹੈ। ਸ਼ਲੋਕ ਮਹੱਲਾ ਪੰਜਵਾਂ। ਸਤਿਗੁਰ ਪੂਰੇ ਸੇਵੀਏ ਦੁੱਖਾਂ ਕਾ ਹੋਏ ਨਾਸ। ਨਾਨਕ ਨਾਮ ਅਰਾਧੀਏ ਕਾਰਜ ਆਵੇ ਰਾਸ। ਮਹਾਰਾਜ ਕਹਿੰਦੇ ਹੇ ਨਾਨਕ, ਜੇ ਪੂਰੇ ਗੁਰੂ ਦੇ ਦੱਸੇ ਰਾਹ ਤੇ ਤੁਰੀਏ ਤਾਂ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਨਾਨਕ ਨਾਮ ਅਰਾਧੀਏ ਕਾਰਜ ਆਵੇ ਰਾਸ। ਅਗਲੇ ਬੰਦ ਚ ਮਹਾਰਾਜ ਕਹਿੰਦੇ ਤੇ ਤੇ ਜੇ ਨਾਮ ਸਿਮਰੀਏ ਤਾਂ ਜੀਵਨ ਦਾ ਮਨੋਰਥ ਸਫਲ ਹੋ ਜਾਂਦਾ ਹੈ। ਸ਼ਲੋਕ ਮਹੱਲਾ ਪੰਜਵਾਂ। ਜਿਸ ਸਿਮਰਤ ਸੰਕਟ ਛੁੱਟੇ ਆਨੰਦ ਮੰਗਲ ਬਿਸਰਾਮ। ਨਾਨਕ ਜਪੀਏ ਸਦਾ ਹਰ, ਨਿਮਖ ਨ ਬਿਸਰੋ ਨਾਮ। ਮਹਾਰਾਜ ਕਹਿੰਦੇ, ਜਿਸ ਪਰਮਾਤਮਾ ਨੂੰ ਸਿਮਰਿਆ ਸਾਰੇ ਦੁੱਖ ਦੂਰ ਹੋ ਜਾਂਦੇ ਹਨ ਤੇ ਹਿਰਦੇ ਵਿੱਚ ਆਨੰਦ ਖੁਸ਼ੀਆਂ ਦਾ ਨਿਵਾਸ ਹੁੰਦਾ ਹੈ। ਹੇ ਨਾਨਕ, ਉਸ ਨੂੰ ਸਦਾ ਸਿਮਰੀਏ, ਕਦੇ ਅੱਖ ਦੇ ਫੋਰ ਜਿਤਨੇ ਸਮੇਂ ਲਈ ਵੀ ਉਹ ਹਰ ਨਾਮ ਸਾਨੂੰ ਨਾ ਭੁੱਲੇ। ਪਉੜੀ। ਤਿਨ ਕੀ ਸੋਭਾ ਕਿਆ ਗਣੀ, ਜਿਨੀ ਹਰ ਹਰ ਲੱਧਾ। ਸਾਧਾ ਸਰਨੀ ਜੋ ਪਵੈ, ਸੋ ਛੂਟੇ ਬੱਧਾ। ਵਾਹਿਗੁਰੂ। ਮਹਾਰਾਜ ਕਹਿੰਦੇ, ਜਿਨ੍ਹਾਂ ਗੁਰਮੁਖਾਂ ਨੇ ਰੱਬ ਨੂੰ ਲੱਭ ਲਿਆ ਹੈ, ਉਹਨਾਂ ਦੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਜੋ ਮਨੁੱਖ ਉਹਨਾਂ ਗੁਰਮੁਖਾਂ ਦੀ ਸ਼ਰਨ ਆਉਂਦਾ ਹੈ, ਉਹ ਮਾਇਆ ਦੇ ਬੰਧਨਾਂ ਵਿੱਚ ਬੱਝਾ ਹੋਇਆ ਮੁਕਤ ਹੋ ਜਾਂਦਾ ਹੈ, ਭਾਵ ਉਸ ਦੇ ਮਾਇਕ ਬੰਧਨ ਟੁੱਟ ਜਾਂਦੇ ਹਨ। ਗੁਣ ਗਾਵੇ ਅਬਿਨਾਸੀਏ, ਜੋਨ ਗਰਭ ਨਾ ਦੱਧਾ। ਮਹਾਰਾਜ ਕਹਿੰਦੇ, ਉਹ ਅਬਿਨਾਸੀ ਪ੍ਰਭੂ ਦੇ ਗੁਣ ਗਾਉਂਦਾ ਹੈ ਤੇ ਜੂਨਾਂ ਵਿੱਚ ਪੈ ਕੇ ਵੀ ਨਹੀਂ ਛੱਡਦਾ। ਜਿਹੜਾ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਦਾ, ਉਹ ਚੁਰਾਸੀ ਦੇ ਗੇੜ ਤੋਂ ਬਚ ਜਾਂਦਾ। ਮਹਾਰਾਜ ਕਹਿੰਦੇ, ਗੁਰ ਭੇਟਿਆ ਪਾਰ ਬ੍ਰਹਮ ਹਰ, ਪੜ ਬੁੱਝ ਸਮੱਧਾ। ਮਹਾਰਾਜ ਕਹਿੰਦੇ, ਜਿਸ ਨੂੰ ਗੁਰੂ ਮਿਲ ਪੈਂਦਾ ਹੈ, ਉਹ ਪ੍ਰਭੂ ਦੀ ਸਿਫਤ ਸਲਾਹ ਉਚਾਰ ਕੇ ਤੇ ਸਮਝ ਕੇ ਸ਼ਾਂਤੀ ਪ੍ਰਾਪਤ ਕਰਦਾ ਹੈ। ਨਾਨਕ ਪਾਇਆ ਸੋ ਧਣੀ, ਹਰ ਅਗਮ ਅਗੱਧਾ। ਮਹਾਰਾਜ ਕਹਿੰਦੇ, ਹੇ ਨਾਨਕ, ਉਸ ਮਨੁੱਖ ਨੇ ਅਥਾਹ ਤੇ ਅਪਹੁੰਚ ਮਾਲਕ ਹਰੀ ਨੂੰ ਪਾ ਲਿਆ ਹੈ। ਸ਼ਲੋਕ ਮਹੱਲਾ ਪੰਜਵਾਂ। ਕਾਮ ਨ ਕਰੀ ਆਪਣਾ, ਫਿਰੇ ਅਬੱਤਾ ਲੋਏ। ਨਾਨਕ ਨਾਏ ਵਿਸਾਰੀਏ, ਸੁਖ ਕਨੇਹਾ ਹੋਏ। ਹੁਣ ਇਸ ਬੰਦ ਚ ਮਹਾਰਾਜ ਦੱਸਦੇ ਨੇ, ਹੇ ਜੀਵ, ਤੂੰ ਆਪਣਾ ਅਸਲ ਕੰਮ ਨਹੀਂ ਕਰਦਾ ਤੇ ਜਗਤ ਵਿੱਚ ਆਪ ਹੁਦਰਾ ਆਪ ਹੁਦਰਾ ਫਿਰ ਰਿਹਾ ਹੈ। ਆਪ ਹੁਦਰਾ ਹੀ ਕਹਿੰਦੇ ਨਾ ਆਪਾਂ ਇੱਥੇ ਵੀ, ਹੁਣ ਵੀ ਚੱਲਦੀ ਆ ਭਾਸ਼ਾ ਇਹ, ਵੀ ਤੂੰ ਆਪ ਹੁਦਰਾ ਹੀ ਤੁਰਿਆ ਫਿਰਦਾ। ਨਾਨਕ ਨਾਏ ਵਿਸਾਰੀਏ, ਸੁਖ ਕਨੇਹਾ ਹੋਏ। ਮਹਾਰਾਜ ਕਹਿੰਦੇ, ਹੇ ਨਾਨਕ, ਜੇ ਪ੍ਰਭੂ ਦਾ ਨਾਮ ਵਿਸਾਰ ਦਿੱਤਾ ਜਾਏ ਤਾਂ ਕੋਈ ਵੀ ਸੁੱਖ ਨਹੀਂ ਹੋ ਸਕਦਾ। ਮਹੱਲਾ ਪੰਜਵਾਂ। ਬਿਖੇ ਕੁੜੱਤਣ ਸਗਲ ਮਾਹੇ, ਜਗਤ ਰਹੀ ਲਪਟਾਏ। ਮਹਾਰਾਜ ਕਹਿੰਦੇ, ਮਾਇਆ ਜ਼ਹਿਰ ਦੀ ਕੁੜੱਤਣ ਸਾਰੇ ਜੀਵਾਂ ਵਿੱਚ ਹੈ, ਜਗਤ ਵਿੱਚ ਸਭ ਨੂੰ ਚੰਬੜੀ ਹੋਈ ਹੈ। ਨਾਨਕ ਜਨ ਵਿਚਾਰਿਆ ਮੀਠਾ ਹਰ ਕਾ ਨਾਉ। ਮਹਾਰਾਜ ਕਹਿੰਦੇ, ਹੇ ਨਾਨਕ, ਸਿਰਫ ਪ੍ਰਭੂ ਦੇ ਸੇਵਕ ਨੇ ਇਹ ਵਿਚਾਰ ਕੀਤੀ ਹੈ ਕਿ ਪ੍ਰਮਾਤਮਾ ਦਾ ਨਾਮ ਹੀ ਮਿੱਠਾ ਹੈ। ਪੌੜੀ। ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਏ, ਜਮ ਕੰਕਰ ਨੇੜ ਨ ਆਵੀ ਫਿਰ ਬਹੁੜ ਨਾ ਮਰੀਏ। ਮਹਾਰਾਜ ਕਹਿੰਦੇ, ਗੁਰੂ ਸਾਧੂ ਦੀ ਇਹ ਨਿਸ਼ਾਨੀ ਹੈ ਕਿ ਉਸ ਨੂੰ ਮਿਲਿਆ ਸੰਸਾਰ ਸਮੁੰਦਰ ਤੋਂ ਤਰ ਜਾਈਦਾ ਹੈ। ਜਮਾਂ ਦਾ ਸੇਵਕ ਭਾਵ ਜਮਦੂਤ ਨੇੜੇ ਨਹੀਂ ਢੁੱਕਦਾ ਤੇ ਮੁੜ ਮੁੜ ਨਹੀਂ ਮਰੀਦਾ। ਭਾਵ ਸਾਗਰ ਸੰਸਾਰ ਵਿਖ, ਭਵ ਸਾਗਰ ਸੰਸਾਰ ਵਿਖ ਸੋ ਪਾਰ ਉਤਰੀਏ। ਮਹਾਰਾਜ ਕਹਿੰਦੇ, ਜੋ ਜ਼ਹਿਰ ਰੂਪ ਸੰਸਾਰ ਸਮੁੰਦਰ ਹੈ, ਇਸ ਤੋਂ ਪਾਰ ਲੰਘ ਜਾਈਦਾ ਹੈ। ਹਰ ਗੁਣ ਗੰਢੋ ਮਨ ਮਾਲ ਹਰ, ਸਭ ਮਲ ਪਰ ਹਰੀਏ। ਮਹਾਰਾਜ ਕਹਿੰਦੇ, ਹੇ ਭਾਈ, ਸਾਧੂ ਗੁਰਸਿੱਖ ਨੇ, ਸਾਧੂ ਗੁਰਮੁਖ ਨੇ ਮਿਲ ਕੇ ਮਨ ਵਿੱਚ ਪ੍ਰਮਾਤਮਾ ਦੇ ਗੁਣਾਂ ਦੀ ਮਾਲਾ ਗੁੰਦੋ। ਮਹਾਰਾਜ ਕਹਿੰਦੇ, ਹੇ ਭਾਈ, ਸਾਧੂ ਗੁਰਮੁਖ ਨੂੰ ਮਿਲ ਕੇ ਮਨ ਵਿੱਚ ਪ੍ਰਮਾਤਮਾ ਦੇ ਗੁਣਾਂ ਦੀ ਮਾਲਾ ਗੁੰਦੋ, ਮਨ ਦੀ ਸਾਰੀ ਮੈਲ ਦੂਰ ਹੋ ਜਾਂਦੀ ਹੈ। ਨਾਨਕ ਪ੍ਰੀਤਮ ਮਿਲ ਰਹੇ ਪਾਰ ਬ੍ਰਹਮ ਨਰ ਹਰੀਏ। ਮਹਾਰਾਜ ਕਹਿੰਦੇ, ਹੇ ਨਾਨਕ, ਜਿਨ੍ਹਾਂ ਨੇ ਇਹ ਮਾਲਾ ਗੁੰਦੀ ਹੈ, ਉਹ ਪ੍ਰਮਾਤਮਾ ਪਾਰ ਬ੍ਰਹਮ ਪ੍ਰਮਾਤਮਾ ਨੂੰ ਮਿਲੇ ਰਹਿੰਦੇ ਹਨ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਆਏ ਸੇ ਪਰਵਾਨ ਹੈ, ਜਿਨ ਹਰ ਬੁੱਠਾ ਚਿੱਤ। ਮਹਾਰਾਜ ਕਹਿੰਦੇ, ਹੇ ਨਾਨਕ, ਜਿਨ੍ਹਾਂ ਮਨੁੱਖਾਂ ਦੇ ਚਿੱਤ ਵਿੱਚ ਪ੍ਰਮਾਤਮਾ ਆ ਵਸਿਆ ਹੈ, ਉਹਨਾਂ ਦਾ ਆਉਣਾ ਸਫਲ ਹੈ। ਗਾਲੀ ਅਲਪ ਲਾਲੀਆਂ ਕੰਮ ਨ ਆਵੇ ਮਿੱਤ। ਮਹਾਰਾਜ ਕਹਿੰਦੇ, ਹੇ ਮਿੱਤਰ, ਫੋਕੀਆਂ ਗੱਲਾਂ ਕਿਸੇ ਕੰਮ ਨਹੀਂ ਆਉਂਦੀਆਂ। ਨਾਮ ਤੋਂ ਵਾਂਝੇ ਰਹਿ ਕੇ ਫੋਕੀਆਂ ਗੱਲਾਂ ਦਾ ਕੋਈ ਲਾਭ ਨਹੀਂ ਹੁੰਦਾ। ਮਹੱਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ ਪੂਰਨ ਅਗਮ ਬਿਸਮਾਦ। ਉਸ ਮਨੁੱਖ ਨੂੰ ਅਪਹੁੰਚ ਤੇ ਅਚਰਜ ਰੂਪ ਪ੍ਰਭੂ ਹਰ ਥਾਂ ਮੌਜੂਦ ਦਿਸ ਪਿਆ ਹੈ।
ਨਾਨਕ ਰਾਮ ਨਾਮ ਧਨ ਕੀਤਾ ਪੂਰੇ ਗੁਰ ਪ੍ਰਸਾਦ। ਮਹਾਰਾਜ ਕਹਿੰਦੇ, ਹੇ ਨਾਨਕ, ਜਿਸ ਨੇ ਪੂਰੇ ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦੇ ਨਾਮ ਨੂੰ ਆਪਣਾ ਧਨ ਬਣਾਇਆ ਹੋਇਆ ਹੈ। ਪੌੜੀ। ਧੋਹ ਨ ਚੱਲੀ ਖਸਮ ਨਾਲ ਲਬ ਮੋਹ ਬਿਗੁੱਤੇ। ਮਹਾਰਾਜ ਕਹਿੰਦੇ, ਖਸਮ ਪ੍ਰਭੂ ਨਾਲ ਧੋਖਾ ਕਾਮਯਾਬ ਨਹੀਂ ਹੋ ਸਕਦਾ। ਜੋ ਮਨੁੱਖ ਲਬ ਵਿੱਚ ਤੇ ਮੋਹ ਵਿੱਚ ਫਸੇ ਹੋਏ ਹਨ, ਉਹ ਖੁਆਰ ਹੁੰਦੇ ਹਨ। ਕਰਤਬ ਕਰਨ ਭਲੇਰਿਆ ਮਦ ਮਾਇਆ ਸੁੱਤੇ। ਮਾਇਆ ਦੇ ਨਸ਼ੇ ਵਿੱਚ ਸੁੱਤੇ।